ਇਸ ਕਰਕੇ ਆਏ ਆ ਕਿ ਬਾਈ ਇਹ ਲੜਾਈ ਸਾਡੀ ਸਾਰਿਆਂ ਦੀ ਹੈ। ਇਹ ਲੜਾਈ ਇਕੱਲੇ ਡੱਲੇਵਾਲ ਦੀ ਨਹੀਂ ਹੈ, ਇਹ ਲੜਾਈ ਐ ਲਾ ਲਓ ਵੀ ਦੁਨੀਆ ਦੇ ਵਿੱਚ ਵੱਸਦੇ ਹਰ ਇੱਕ ਇਨਸਾਨ ਦੀ ਹੈ। ਇਹ ਲੜਾਈ ਇਹ ਤੈਅ ਕਰਦੀ ਹੈ ਕਿ ਇੱਥੇ ਕੋਈ ਜਾਤ ਪਾਤ ਨਹੀਂ, ਇੱਥੇ ਕੋਈ ਧਰਮ ਨਹੀਂ, ਇੱਥੇ ਸਭ ਕੁਝ ਤੈਅ ਕਰਦਾ ਕਿ ਕਿਸੇ ਵੀ ਧਰਮ ਦਾ ਬੰਦਾ ਰੋਟੀ ਉਹਨੇ ਖਾਣੀ ਖਾਣੀ ਹੈ। ਰੋਟੀ ਤੋਂ ਬਿਨਾ ਨਾ ਤਾਂ ਅਸੀਂ ਪਲ ਸਕਦੇ ਹਾਂ ਤੇ ਕਿਸਾਨੀ ਤੋਂ ਬਿਨਾ ਤੇ ਨਾ ਦੁਨੀਆ ਚੱਲ ਸਕਦੀ ਹੈ। ਸੋ ਭਰਾਵੋ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ, ਤੁਹਾਨੂੰ ਪਤਾ ਹੀ ਆ ਕਿ ਪਿਛਲੇ ਸਤਾਰਾਂ ਦਿਨਾਂ ਤੋਂ ਬਾਈ ਮਰਨ ਵਰਤ ਤੇ ਬੈਠੇ ਆ। ਜੇ ਅੱਜ ਵੀ ਨਾ ਜਾਗੇ, ਜੇ ਅੱਜ ਵੀ ਨਾ ਉਸ ਜਰਨੈਲ ਲਈ ਖੜੇ ਤੇ ਨਾ ਆਪਾਂ ਡਿਊਟੀਆਂ ਲਾਈਆਂ ਬਾਈ, ਨਾ ਮੋਰਚੇ ਦੇ ਵਿੱਚ ਆਏ, ਤੇ ਫਿਰ ਬਾਪੂ ਨੂੰ ਨਾ ਬਾਈ ਪ੍ਰਸ਼ਾਸਨ ਨੇ ਚੱਕ ਕੇ ਲੈ ਜਾਣਾ ਜੇ ਸਾਡੀ ਗਿਣਤੀ ਘੱਟ ਰਹੀ ਹੈ ਨਾ। ਤੇ ਜੇ ਚੱਕ ਕੇ ਲੈ ਗਏ ਤੇ ਪਹਿਲਾਂ ਵੀ ਕਿੰਨੇ ਮਰਨ ਵਰਤ ਨੇ ਸਰਕਾਰ ਨੇ ਫੇਲ ਕੀਤੇ ਆ, ਕਿੰਨੇ ਮੋਰਚੇ ਫੇਲ ਕੀਤੇ ਆ ਹਨਾ, ਤੇ ਫਿਰ ਹੁਣ ਵੀ ਇਹ ਜਿਹੜਾ ਮੋਰਚਾ ਹੈ ਫੇਲ ਹੋ ਜਾਊਗਾ। ਸੋ ਭਰਾਵੋ, ਇਹ ਮੋਰਚੇ ਵਾਰ-ਵਾਰ ਨਹੀਂ ਲੱਗਦੇ ਹੁੰਦੇ। ਇਹ ਜਿਹੜਾ ਮੋਰਚਾ ਲੱਗਿਆ, ਇਸ ਮੋਰਚੇ ਦੇ ਵਿੱਚ ਪਹੁੰਚਣਾ ਸਾਡਾ ਬਹੁਤ ਲਾਜ਼ਮੀ ਹੈ। ਉਰੇ ਆ ਜਾਓ ਮਲਕੀਤ, ਆ ਜਾ, ਆਇਆ ਜਾ ਉਰੇ ਵਾਪਸ ਵੀ। ਇਸ ਮੋਰਚੇ ਦੇ ਵਿੱਚ ਸਾਡਾ ਪਹੁੰਚਣਾ ਲਾਜ਼ਮੀ ਕਿਉਂ ਹੈ? ਕਿਉਂਕਿ ਬਾਈ ਜੇ ਅਸੀਂ ਇਸ ਮੋਰਚੇ 'ਚ ਨਾ ਪਹੁੰਚੇ ਤੇ ਪ੍ਰਸ਼ਾਸਨ ਭਾਰੂ ਪੈ ਗਿਆ, ਸਾਡੀ ਗਿਣਤੀ ਘੱਟ ਰਹਿ ਗਈ ਤੇ ਫਿਰ ਲਾਹਨਤ ਹੈ ਓਏ। ਜੇ ਬਾਪੂ ਨੂੰ ਇਹ ਚੱਕ ਕੇ ਲੈ ਗਏ ਯਾਰ, ਓਏ ਜਿਹੜਾ ਬੰਦਾ ਮਰਨ ਵਰਤ ਤੇ ਤੁਹਾਡੇ ਲਈ ਬੈਠਾ ਪੰਜਾਬੀਓ, ਤੁਸੀਂ ਘਰਾਂ 'ਚ ਬੈਠੇ ਹੋ। ਓਏ ਨੌਜਵਾਨੋ, ਕਦੋਂ ਨਿਕਲੋਗੇ, ਕਦੋਂ ਆਉਂਗੇ? ਜਦੋਂ ਬਾਪੂ ਡੱਲੇਵਾਲ ਚੜ੍ਹਾਈ ਕਰ ਗਿਆ ਉਦੋਂ ਆਉਂਗੇ, ਭੋਗ ਤੇ ਆਉਂਗੇ? ਲੜਾਈ ਤਾਂ ਕਿੱਡੀ ਹੈ ਯਾਰ, ਲੜਾਈ ਤੁਹਾਡੀ ਹੈ। ਲੜਨੀ ਤਾਂ ਇਹ ਨੌਜਵਾਨਾਂ ਨੇ ਸੀ, ਸੰਘਰਸ਼ ਤਾਂ ਨੌਜਵਾਨਾਂ ਨੇ ਕਰਨੇ ਸੀ ਓਏ, ਪਰ ਲੜ ਸਾਡੇ ਬਾਪੂ ਰਹੇ ਨੇ ਯਾਰ। ਓਏ ਕਦੋਂ ਉੱਠੋਗੇ ਪੰਜਾਬੀ? ਓਏ ਕਦੋਂ? ਸੱਥਾਂ ਦੇ ਵਿੱਚ ਤਾਂਸ ਖੇਡੀ ਜਾ ਰਹੇ ਨੇ ਲੋਕ, ਕੋਈ ਖੁੰਡਾਂ ਤੇ ਬੈਠਾ, ਕੋਈ ਕਿਤੇ ਬੈਠਾ, ਕੋਈ ਕਿਤੇ ਬੈਠਾ। ਓਏ ਭਰਾਵੋ, ਤੁਹਾਨੂੰ ਇਹੀ ਨਹੀਂ ਪਤਾ ਕਿ ਜੇ ਕਿਸਾਨੀ ਮਰ ਗਈ ਤੁਸੀਂ ਰਹੋਗੇ ਕਿਵੇਂ, ਢਿੱਡ ਕਿਵੇਂ ਭਰੋਗੇ, ਜਵਾਕਾਂ ਨੂੰ ਕਿਵੇਂ ਪਾਲੋਗੇ, ਉਹਨਾਂ ਦੀ ਪੜ੍ਹਾਈਆਂ ਕਿਵੇਂ ਕਰਾਓਗੇ? ਉਹ ਪੰਜਾਬੀਓ, ਓਏ ਬਿੱਲ ਲਾਗੂ ਕਰਤੇ ਆ ਸਰਕਾਰ ਨੇ ਤੇ ਇੱਥੇ ਨੋਟੀਫਿਕੇਸ਼ਨ ਭੇਜਤਾ ਪੰਜਾਬ ਸਰਕਾਰ ਨੂੰ, ਤੇ ਉਹਨਾਂ ਨੇ ਹਾਂ ਟਿੱਕ ਮਾਰ ਕੇ ਵਾਪਸ ਭੇਜਤਾ ਕਿ ਸਾਨੂੰ ਇਹ ਮਨਜ਼ੂਰ ਨੇ, ਕੋਈ ਨਾ ਨੁੱਕਰ ਨਹੀਂ। ਪਰ ਤੁਸੀਂ ਹਜੇ ਵੀ ਘਰਾਂ 'ਚ ਬੈਠੇ ਹੋ, ਹਜੇ ਵੀ ਨਹੀਂ ਸਮਝ ਰਹੇ ਯਾਰ ਵੀ ਇਹ ਕਿੱਡਾ ਵੱਡਾ ਸੰਘਰਸ਼ ਹੈ। ਉਹ ਬਾਪੂ ਸਾਡਾ ਆਪਦੀ ਜਾਨ ਤਲੀ ਤੇ ਧਰ ਕੇ ਬੈਠਾ, ਉਹ ਮਰਨ ਵਰਤ ਤੇ ਬੈਠਾ, ਇੱਕ ਰੋਟੀ ਦੀ ਬੁਰਕੀ ਤੱਕ ਨਹੀਂ ਅੰਦਰ ਲੰਘਾਈ ਯਾਰ, ਸਤਾਰਾਂ ਦਿਨ ਹੋ ਗਏ। ਤੇ ਕੋਈ ਇੱਕ ਡੰਗ ਦੀ ਰੋਟੀ ਛੱਡ ਕੇ ਦੇਖੋਗਾ, ਪਤਾ ਲੱਗਦਾ। ਆਜੋ ਨੌਜਵਾਨੋ, ਓਏ ਆਜੋ, ਮੈਂ ਹੱਥ ਜੋੜਦਾ ਆ, ਰਾਤ ਨੂੰ ਪਹਿਰੇ ਲਾ ਲਈਏ ਆਪਾਂ, ਕਿਉਂਕਿ ਪ੍ਰਸ਼ਾਸਨ ਨੂੰ ਇਹ ਪੂਰੀ ਉਹਦੇ ਵਿੱਚ ਹੈ ਝਾਕ ਦੇ ਵਿੱਚ ਹੈ ਕਿ ਕਦੋਂ ਅਸੀਂ ਬਾਪੂ ਨੂੰ ਚੱਕ ਕੇ ਲੈ ਜਾਈਏ ਤੇ ਕਿਤੇ ਦਾਖਲ ਕਰ ਦਈਏ ਤੇ ਜਿਹੜਾ ਇਹ ਮੋਰਚਾ ਇਹਨੂੰ ਫੇਲ ਕਰ ਦਈਏ। ਓਏ ਭਰਾਵੋ, ਆਪਾਂ ਬਾਪੂ ਨੂੰ ਲਿਜਾਣ ਨਹੀਂ ਦੇਣਾ। ਓਏ ਬਾਪੂ ਇਹੀ ਬਾਰ-ਬਾਰ ਕਹਿ ਰਿਹਾ, ਇਹੀ ਕਹਿ ਰਿਹਾ ਕਿ ਯਾਰ ਮੇਰੇ ਜਿਹੜੇ ਇਰਾਦੇ ਆ ਉਹ ਨੇਕ ਨੇ, ਮੈਂ ਆਪਣੇ ਕਿਸਾਨਾਂ ਦੇ ਉੱਤੋਂ ਦੀ ਜਾਨ ਵਾਰ ਦੂੰਗਾ ਤੇ ਜਾਨ ਦੀ ਬਾਜ਼ੀ ਲਾਈ ਬੈਠਾ, ਪਰ ਮੈਨੂੰ ਪ੍ਰਸ਼ਾਸਨ ਚੱਕ ਕੇ ਨਾ ਲੈ ਜੇ ਬਸ। ਇਹ ਉਹਨਾਂ ਦੀ ਇੱਕ ਬੇਨਤੀ ਹੈ। ਜੇ ਆਪਾਂ ਉਹਨਾਂ ਦੇ ਇਹ ਬੋਲ ਨਹੀਂ ਪੁਗਾ ਸਕਦੇ, ਜੇ ਆਪਾਂ ਉਹਨਾਂ ਦੇ ਇਹ ਬੋਲਾਂ ਤੇ ਨਹੀਂ ਖੜ ਸਕਦੇ, ਤੇ ਫਿਰ ਲਾਹਨਤ ਹੈ ਸਾਡੇ ਤੇ। ਉਹ ਲਾਹਨਤ ਹੈ ਇਹੋ ਜਿਹੀ ਜਵਾਨੀ ਤੇ ਕਿ ਯਾਰ ਜਵਾਨੀ ਆਈ ਦਾ ਕੀ ਫਾਇਦਾ ਜੇ ਆਪਾਂ ਇੱਥੇ ਮੁਕਾਬਲਾ ਹੀ ਨਹੀਂ ਕਰ ਸਕਦੇ, ਸੰਘਰਸ਼ ਹੀ ਨਹੀਂ ਕਰ ਸਕਦੇ, ਜੇ ਆਪਾਂ ਆਪਣੇ ਬਾਪੂ ਲਈ ਨਹੀਂ ਖੜ ਸਕਦੇ, ਆਪਣੀ ਕਿਸਾਨੀ ਲਈ ਨਹੀਂ ਖੜ ਸਕਦੇ, ਆਪਣੇ ਬੱਚਿਆਂ ਲਈ ਨਹੀਂ ਖੜ ਸਕਦੇ, ਫਿਰ ਜਵਾਨੀ ਆਈ ਦਾ ਕੋਈ ਫਾਇਦਾ ਨਹੀਂ। ਓਏ ਆ ਜਾਓ ਪੰਜਾਬੀਓ, ਓਏ ਆ ਜਾਓ। ਓਏ ਪਚੱਤਰ ਸਾਲਾਂ ਦਾ ਬਾਪੂ, ਓਏ ਕੈਂਸਰ ਦਾ ਮਰੀਜ਼, ਓਏ ਤੁਹਾਡੀ ਲੜਾਈ ਲੜ ਰਿਹਾ, ਓਏ ਤੁਹਾਡੀ ਪੰਜਾਬੀ, ਓਏ ਉਹ ਤੁਸੀਂ ਘਰਾਂ 'ਚ ਬੈਠੇ ਹੋ, ਸੋਹਣੇ ਨਹੀਂ ਲੱਗਦੇ ਬਾਈ। ਹੁਣ ਆ ਜਾਓ ਬਾਈ, ਵੱਡੀ ਗਿਣਤੀ ਦੇ ਵਿੱਚ ਜਥੇ ਲੈ ਕੇ ਆ ਜਾਓ, ਤਾਂ ਜੋ ਆਪਾਂ ਇਹ ਮੋਰਚਾ ਬਚਾ ਸਕੀਏ ਤੇ ਆਪਾਂ ਇਹ ਜਿੱਤ ਕੇ ਚੱਲ ਸਕੀਏ। ਮੋਰਚਾ ਦਿਖਾ ਦੇ, ਮੋਰਚਾ ਬਿਲਕੁਲ ਚੜ੍ਹਦੀ ਕਲਾ ਦੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ, ਬਹੁਤ ਧੰਨਵਾਦ। ਆਹ ਮੋਰਚਾ ਦੇਖ ਸਕਦੇ ਹੋ ਚੜ੍ਹਦੀ ਕਲਾ ਦੇ ਵਿੱਚ ਹੈ, ਜਾਗਦੀਆਂ ਜ਼ਮੀਨਾਂ ਵਾਲੇ ਲੋਕ ਬੈਠੇ ਆ। ਇਹ ਕਹਿੰਦੇ ਵੀ ਜਾਂ ਮਰਾਂਗੇ ਜਾਂ ਜਿੱਤ ਕੇ ਜਾਵਾਂਗੇ। ਜਾਗਦੀਆਂ ਜ਼ਮੀਨਾਂ ਵਾਲੇ ਲੋਕ ਹਜੇ ਵੀ ਬਹੁਤ ਹੈਗੇ ਆ। ਓਏ ਭਰਾਵੋ, ਘਰਾਂ ਦੇ ਵਿੱਚ ਬੈਠਣ ਨਾਲੋਂ ਤਾਂ ਯਾਰ, ਘਰਾਂ 'ਚ ਮਰਨ ਨਾਲੋਂ ਤਾਂ, ਚਿੱਟੇ ਨਾਲ ਮਰਨ ਨਾਲੋਂ ਤਾਂ, ਕਰਜ਼ੇ ਨਾਲ ਮਰਨ ਨਾਲੋਂ ਤਾਂ ਫਾਇਦਾ ਕੀ ਯਾਰ, ਸਰਕਾਰ ਨਾਲ ਲੜ ਕੇ ਮਰ ਲੋ, ਸੰਘਰਸ਼ ਕਰ ਲੋ, ਤੁਹਾਡਾ ਸਰੀਰ ਵੀ ਕੰਮ ਆ ਜੇ, ਮਲਕੀਤ ਦੇਹ ਵੀ ਕੰਮ ਆ ਜੇ, ਕਿਸੇ ਲੇਖੇ ਤਾਂ ਲੱਗ ਜੇ। ਘਰਾਂ ਚਿੱਟੇ ਨਾਲ ਹੀ ਮਰੀ ਜਾਂਦੀ ਹੈ ਜਵਾਨੀ ਯਾਰ।
ਕਿੰਨੇ ਆਏ ਬਾਈ, ਕਿੰਨੇ ਤੁਰ ਗਏ।
ਹੈਂ ਸਰਫਾਸ। ਹਾਂ ਕਰਕੇ।
ਜਿਉਂਦੇ ਉਹੀ ਰਹਿੰਦੇ ਨੇ ਜਿਹੜੇ ਕੁਝ ਕਰਕੇ ਜਾਂਦੇ ਨੇ ਆਪਦੇ ਲੋਕਾਂ ਲਈ, ਜਿਹੜੇ ਕੁਝ ਭਗਤ ਸਿੰਘ ਦੇ ਕਿੰਨੇ ਹਾਣੀ ਸੀ, ਸੋਹਣ ਸਿੰਘ ਭਕਨਾ ਦੇ ਕਿੰਨੇ ਹਾਣੀ ਸੀ, ਯਾਦ ਉਹੀ ਰਹਿੰਦੇ ਨੇ ਜਿਹੜੇ ਕੁਝ ਕਰਕੇ ਜਾਂਦੇ ਨੇ ਸਮਾਜ ਦੇ ਵਿੱਚ।
ਹਾਂ ਹਾਂ ਬਿਲਕੁਲ, ਹਾਂ ਬਿਲਕੁਲ, ਜਿਹੜੇ ਕੁਝ ਕਰਕੇ ਜਾਣਗੇ ਆਪਣੀ ਕੌਮ ਲਈ, ਆਪਣੇ ਪੰਜਾਬ ਲਈ, ਆਪਣੇ ਖਿੱਤੇ ਲਈ, ਇਹ ਚੀਜ਼ਾਂ ਲਈ ਜੇ ਕੋਈ ਲੜੂਗਾ, ਆਪਣੀ ਕੌਮ ਲਈ ਲੜੂਗਾ ਤਾਂ ਕੌਮ ਯਾਦ ਰੱਖੂ, ਜੇ ਕਿਸਾਨੀ ਲਈ ਲੜੂਗਾ ਤਾਂ ਕਿਸਾਨ ਯਾਦ ਰੱਖਣਗੇ, ਹਨਾ? ਜੇ ਪੰਜਾਬ ਲਈ ਲੜੂ ਤਾਂ ਪੰਜਾਬ ਪੂਰਾ ਯਾਦ ਰੱਖੂਗਾ।
ਅੱਜ
ਬਿਲਕੁਲ, ਇਹ ਚੀਜ਼ਾਂ ਨੇ।
ਅੱਜ ਅੱਜ ਦਾ ਦਿਨ ਕੱਲ ਦਾ ਇਤਿਹਾਸ ਹੈ।
ਹੂੰ
ਇਤਿਹਾਸ ਕੱਲ ਨੂੰ ਕੱਲ ਨੂੰ ਮਿਹਣੇ ਨਾ ਮਾਰੇ ਵੀ ਕੀਤਾ ਨਹੀਂ ਕੁਛ ਨਹੀਂ। ਆਹ ਜਿਹੜੀ ਪੀੜ੍ਹੀ ਸੀ ਜਮੀ ਖਤਮ ਸੀ।
ਹਾਂ
ਅੱਜ ਇਹਨਾਂ ਟਾਈਮਾਂ 'ਚ ਕੋਈ ਬੰਦਾ ਹੀ ਨਹੀਂ ਉੱਠਿਆ, ਕੋਈ ਸੂਰਮਾ ਹੀ ਨਹੀਂ ਉੱਠਿਆ।
ਹਾਂ, ਜਵਾਕ ਪੁੱਛਿਆ ਕਰਨਗੇ।
ਬਾਈ ਆਪਾਂ ਉਹੀ ਗੱਲ ਹੈ ਨਾ ਹਨਾ, ਇੱਕ ਇੱਕ ਕਰਕੇ ਆਪਣੇ ਕਿੰਨੇ ਦੀਪ ਗਵਾ ਲਏ।
ਹਾਂ
ਪਹਿਲਾਂ ਦੀਪ ਬਾਈ ਦੀਪ ਸਿੱਧੂ ਗਿਆ, ਫਿਰ ਦੀਪ ਮੂਸੇ ਵਾਲਾ ਗਿਆ, ਭਾਈ ਅੰਮ੍ਰਿਤਪਾਲ ਗਿਆ।
ਹਾਂ, ਦੀਪ ਸਿੱਧੂ ਬਾਈ, ਬਿਲਕੁਲ। ਹੂੰ
ਇੱਕ ਇੱਕ ਕਰਕੇ ਆਪਾਂ ਸਾਰੇ ਗਵਾ ਲੈਣੇ ਆ। ਫਿਰ ਆਪਾਂ ਆਪਣੀ ਆਵਾਜ਼ ਸੁਣਨ ਵਾਸਤੇ ਕੋਈ ਨਹੀਂ ਰਹਿਣਾ।
ਹਾਂ ਆਪ
ਹੁਣ ਦੋ ਚਾਰ ਹੀ ਬਚੇ ਆ ਬਸ। ਬਸ ਮਸਲਾ ਇਹੀ ਆ, ਜਾਗੋ, ਬਾਅਦ ਚੋਂ ਜਾਗਣ ਦਾ ਕੋਈ ਫਾਇਦਾ ਨਹੀਂ।
ਹਾਂ ਬਿਲਕੁਲ ਬਿਲਕੁਲ, ਆ ਜਾਓ ਬਾਈ, ਆ ਜਾਓ। ਹਾਂ, ਜੇ ਹੁਣ ਨਾ ਉੱਠੇ ਯਾਰ, ਡੱਲੇਵਾਲ ਸਾਹਿਬ ਦੇ ਇੰਨੇ ਕੁ ਨੇਕ ਇਰਾਦੇ ਆ, ਅਸੀਂ ਨਾਲ ਰਹਿ ਕੇ ਦੇਖਿਆ ਕਿ ਯਾਰ ਡੱਲੇਵਾਲ ਸਾਹਿਬ ਵਰਗਾ ਕੋਈ ਲੀਡਰ ਹੀ ਨਹੀਂ। ਇੱਥੇ ਕਈ ਲੀਡਰ ਨੇ ਬਿਆਨ ਦਿੰਦੇ ਆ ਕਿ ਸਾਡੇ 'ਚ ਤਾਂ ਇਹ ਮਰਨ ਵਰਤ ਹੈ ਹੀ ਨਹੀਂ। ਮੈਂ ਉਹਨਾਂ ਲੀਡਰਾਂ ਨੂੰ ਕਹਿਦਾ ਕਿ ਭਰਾਵੋ, ਹਾਂ, ਮਰਨ ਵਰਤ ਤਾਂ ਹੈ ਪਰ ਤੁਸੀਂ ਬੈਠਣ ਹੀ ਨਹੀਂ ਚਾਹੁੰਦੇ, ਨਾ ਤੁਸੀਂ ਬੈਠ ਸਕਦੇ ਹੋ।
ਉਹ ਬਕਾਊ ਉਹ ਬਕਾਊ ਮੀਟ ਜਿਹੜਾ ਬਕਾਊ।
ਤਾਂ ਇੱਕੋ ਲੀਡਰ ਹੈ ਡੱਲੇਵਾਲ ਜਿਹੜਾ ਮਰਨ ਵਰਤ ਤੇ ਬੈਠਾ। ਇਹ ਜਣੇ ਖਣੇ ਦੇ ਵੱਸ ਦੀ ਗੱਲ ਨਹੀਂ ਬਾਈ ਵੀ ਹਰ ਕੋਈ ਮਰਨ ਵਰਤ ਤੇ ਬਹਿ ਜਾਊ। ਜਿਹੜੇ ਬਿਆਨ ਦਿੰਦੇ ਆ ਕੁਛ ਕੁ ਲੀਡਰ ਵੀ ਇਹ ਸਾਡੇ ਜਥੇਬੰਦੀ 'ਚ ਮਰਨ ਵਰਤ ਹੀ ਨਹੀਂ ਹੈਗਾ, ਤੁਸੀਂ ਬੈਠ ਹੀ ਨਹੀਂ ਸਕਦੇ ਭਰਾਵੋ, ਤੁਸੀਂ ਲੋਕਾਂ ਦੇ ਪੁੱਤ ਮਰਾਉਣੇ ਆ। ਇੱਥੇ ਡੱਲੇਵਾਲ ਜਿਹੜਾ ਆਪ ਜਾਨ ਦੀ ਬਾਜੀ ਲਾਈ ਬੈਠਾ ਭਰਾਵੋ।
ਗੁਰੂ ਦਾ ਸਿੰਘ ਨਹੀਂ ਕੋਈ ਬੈਠ ਸਕਦੇ ਨੇ,
ਆ ਆ ਆ ਬੈਠੇ ਚੜ੍ਹਦੀ ਕਲਾ ਵਾਲੇ ਸਿੰਘ ਬਾਈ ਸਾਰੇ।
ਦੂਜਾ ਜਣੇ ਖਣੇ ਦੀ ਬਹਿਣ ਦੀ ਵੱਸ ਦੀ ਗੱਲ ਹੀ ਨਹੀਂ ਇਹ।
ਹੂੰ ਬਾਈ ਫਤਿਹ ਜੀ। ਫਤਿਹ ਜੀ, ਫਤਿਹ ਜੀ। ਪੂਰੇ ਟਰਾਲੀ ਖੜੀ ਹੈ ਆਪਣੀ। ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜੋ ਮੋਰਚੇ ਦੇ ਵਿੱਚ ਆ ਤੇ ਮੋਰਚੇ ਦੇ ਵਿੱਚ ਤੁਹਾਨੂੰ ਦਰਸ਼ਨ ਕਰਵਾਉਣੇ ਆ ਜਾਗਦੀਆਂ ਜ਼ਮੀਰਾਂ ਵਾਲੇ ਭਰਾਵਾਂ ਦੇ। ਤੇ ਲਗਭਗ ਦਸ ਸਾਢੇ ਦਸ ਵੱਜ ਗਏ ਨੇ ਤੇ ਮੋਰਚੇ ਦੇ ਵਿੱਚ ਇਸ ਕਰਕੇ ਆਏ ਆ ਕਿ ਬਾਈ ਇਹ ਲੜਾਈ ਸਾਡੀ ਸਾਰਿਆਂ ਦੀ ਹੈ। ਇਹ ਲੜਾਈ ਇਕੱਲੇ ਡੱਲੇਵਾਲ ਦੀ ਨਹੀਂ ਹੈ, ਇਹ ਲੜਾਈ ਐ ਲਾ ਲਓ ਵੀ ਦੁਨੀਆ ਦੇ ਵਿੱਚ ਵੱਸਦੇ ਹਰ ਇੱਕ ਇਨਸਾਨ ਦੀ ਹੈ। ਇਹ ਲੜਾਈ ਇਹ ਤੈਅ ਕਰਦੀ ਹੈ ਕਿ ਇੱਥੇ ਕੋਈ ਜਾਤ ਪਾਤ ਨਹੀਂ, ਇੱਥੇ ਕੋਈ ਧਰਮ ਨਹੀਂ, ਇੱਥੇ ਸਭ ਕੁਝ ਤੈਅ ਕਰਦਾ ਕਿ ਕਿਸੇ ਵੀ ਧਰਮ ਦਾ ਬੰਦਾ ਰੋਟੀ ਉਹਨੇ ਖਾਣੀ ਖਾਣੀ ਹੈ। ਰੋਟੀ ਤੋਂ ਬਿਨਾਂ ਨਾ ਤਾਂ ਅਸੀਂ ਪਲ ਸਕਦੇ ਹਾਂ ਤੇ ਕਿਸਾਨੀ ਤੋਂ ਬਿਨਾਂ ਤੇ ਨਾ ਦੁਨੀਆ ਚੱਲ ਸਕਦੀ ਹੈ। ਸੋ ਭਰਾਵੋ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ, ਤੁਹਾਨੂੰ ਪਤਾ ਹੀ ਆ ਕਿ ਪਿਛਲੇ ਸਤਾਰਾਂ ਦਿਨਾਂ ਤੋਂ ਬਾਈ ਮਰਨ ਵਰਤ ਤੇ ਬੈਠੇ ਆ। ਜੇ ਅੱਜ ਵੀ ਨਾ ਜਾਗੇ, ਜੇ ਅੱਜ ਵੀ ਨਾ ਉਸ ਜਰਨੈਲ ਲਈ ਖੜੇ ਤੇ ਨਾ ਆਪਾਂ ਡਿਊਟੀਆਂ ਲਾਈਆਂ ਬਾਈ, ਨਾ ਮੋਰਚੇ ਦੇ ਵਿੱਚ ਆਏ, ਤੇ ਫਿਰ ਬਾਪੂ ਨੂੰ ਨਾ ਬਾਈ ਪ੍ਰਸ਼ਾਸਨ ਨੇ ਚੱਕ ਕੇ ਲੈ ਜਾਣਾ ਜੇ ਸਾਡੀ ਗਿਣਤੀ ਘੱਟ ਰਹੀ ਹੈ ਨਾ। ਤੇ ਜੇ ਚੱਕ ਕੇ ਲੈ ਗਏ ਤੇ ਪਹਿਲਾਂ ਵੀ ਕਿੰਨੇ ਮਰਨ ਵਰਤ ਨੇ ਸਰਕਾਰ ਨੇ ਫੇਲ ਕੀਤੇ ਆ, ਕਿੰਨੇ ਮੋਰਚੇ ਫੇਲ ਕੀਤੇ ਆ ਹਨਾ, ਤੇ ਫਿਰ ਹੁਣ ਵੀ ਇਹ ਜਿਹੜਾ ਮੋਰਚਾ ਹੈ ਫੇਲ ਹੋ ਜਾਊਗਾ। ਸੋ ਭਰਾਵੋ, ਇਹ ਮੋਰਚੇ ਵਾਰ-ਵਾਰ ਨਹੀਂ ਲੱਗਦੇ ਹੁੰਦੇ। ਇਹ ਜਿਹੜਾ ਮੋਰਚਾ ਲੱਗਿਆ, ਇਸ ਮੋਰਚੇ ਦੇ ਵਿੱਚ ਪਹੁੰਚਣਾ ਸਾਡਾ ਬਹੁਤ ਲਾਜ਼ਮੀ ਹੈ। ਉਰੇ ਆ ਜਾਓ ਮਲਕੀਤ, ਆ ਜਾ, ਆਇਆ ਜਾ ਉਰੇ ਵਾਪਸ ਵੀ। ਇਸ ਮੋਰਚੇ ਦੇ ਵਿੱਚ ਸਾਡਾ ਪਹੁੰਚਣਾ ਲਾਜ਼ਮੀ ਕਿਉਂ ਹੈ? ਕਿਉਂਕਿ ਬਾਈ ਜੇ ਅਸੀਂ ਇਸ ਮੋਰਚੇ 'ਚ ਨਾ ਪਹੁੰਚੇ ਤੇ ਪ੍ਰਸ਼ਾਸਨ ਭਾਰੂ ਪੈ ਗਿਆ, ਸਾਡੀ ਗਿਣਤੀ ਘੱਟ ਰਹਿ ਗਈ ਤੇ ਫਿਰ ਲਾਹਨਤ ਹੈ ਓਏ। ਜੇ ਬਾਪੂ ਨੂੰ ਇਹ ਚੱਕ ਕੇ ਲੈ ਗਏ ਯਾਰ ਓਏ, ਜਿਹੜਾ ਬੰਦਾ ਮਰਨ ਵਰਤ ਤੇ।